ਤੁਸੀਂ prime asia tv ਦੇਖ ਰਹੇ ਹੋ ਜੀ, ਮੈਂ ਹਾਂ swarn tehna ਤੇ ਹਰ ਰੋਜ਼ ਦੀ ਤਰ੍ਹਾਂ ਹੀ ਪ੍ਰੋਗਰਾਮ khabar di khabar ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ। ਪਹਿਲੀ ਵੱਡੀ ਖਬਰ ਦੇ ਵੱਲ ਜਾਣ ਤੋਂ ਪਹਿਲਾਂ ਪੰਜਾਬ ਦੇ ਮੌਸਮ ਦੀ ਹਾਲ ਬਿਆਨੀ। ਲੰਘੇ ਕੱਲ ਪੰਜਾਬ ਦੇ ਅੱਧੋਂ ਵੱਧ ਹਿੱਸੇ ਦੇ ਵਿੱਚ ਮੀਂਹ ਪਿਆ ਤੇ ਕਈ ਥਾਵਾਂ ਦੇ ਉੱਤੇ ਭਾਰੀ ਮੀਂਹ ਪਿਆ ਤੇ ਕਈ ਥਾਵਾਂ ਦੇ ਉੱਤੇ ਭੂਰ ਜੀ ਪਈ ਆ, ਪਰ ਦੁਪਹਿਰੋਂ ਬਾਅਦ ਧੁੱਪ ਵੀ ਨਿਕਲੀ ਆ, ਯਾਨੀ ਕਿ ਮੌਸਮ ਸਾਫ਼ ਰਿਹਾ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ ਚੌਵੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਭਰਵਾਂ ਮੀਂਹ ਪੈ ਸਕਦਾ। ਇਸ ਵੇਲੇ ਲੋਕ ਇਸ ਗੱਲ ਦੀ ਅਰਦਾਸ ਕਰਦੇ ਕਿ ਰੱਬਾ ਹੁਣ ਮੀਂਹ ਨਾ ਪਵੇ, ਹੁਣ ਇਹ ਮੀਂਹ ਰੁਕ ਜਾਵੇ। ਇਹ ਜਿੰਨਾ ਮੀਂਹ ਪਈ ਜਾਊਗਾ ਲੋਕਾਂ ਦੀ ਓਨੀ ਹੀ ਆਰਥਿਕ ਤੌਰ ਦੇ ਉੱਤੇ ਮਾੜੀ ਹਾਲਤ ਹੋਈ ਜਾਣੀ ਆ, ਜਨਜੀਵਨ ਓਨਾ ਹੀ ਦੁੱਭਰ ਹੋਈ ਜਾਣਾ। ਵੈਸੇ ਇਕੱਲੇ ਪੰਜਾਬ ਦੇ ਵਿੱਚ ਨਹੀਂ, ਜੇ ਆਪਾਂ ਗੱਲ ਕਰੀਏ ਹਿਮਾਚਲ ਪ੍ਰਦੇਸ਼ ਦੀ, ਉੱਥੇ ਵੀ ਮੀਂਹ ਪਿਆ ਤੇ ਐਤਕੀ ਹੜ੍ਹਾਂ ਦੇ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜਿੰਨਾ ਨੁਕਸਾਨ ਹੋਇਆ, ਮੇਰਾ ਖਿਆਲ ਆ ਵੀ ਉਹ ਪਿਛਲੇ ਕਈ ਦਹਾਕਿਆਂ ਦੇ ਮੁਕਾਬਲਤਨ ਐਤਕੀ ਸਭ ਤੋਂ ਵੱਧ ਆ। ਇਹ ਜਿਹੜਾ ਨੁਕਸਾਨ ਆ ਇਕੱਲਾ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਉੱਤਰਾਖੰਡ ਤੇ ਹਿਮਾਚਲ ਦੇ ਵਿੱਚ ਹੀ ਨਹੀਂ, ਇਹ ਬਿਹਾਰ ਦੇ ਵਿੱਚ ਵੀ ਬਹੁਤ ਹੋਇਆ। ਲੰਘੇ ਕੱਲ ਪਤਾ ਲੱਗਾ ਵੀ ਯਮੁਨਾ ਦਾ ਪਾਣੀ ਦਿੱਲੀ ਦੀਆਂ ਵੱਖ-ਵੱਖ ਕਲੋਨੀਆਂ 'ਚ ਵੜ ਗਿਆ ਤੇ ਪਾਣੀ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਤੱਕ ਪਹੁੰਚ ਗਿਆ। ਉੱਥੇ ਵੀ ਲੋਕਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਭਾਈ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚ ਜਾਓ। ਮਤਲਬ ਇਹ ਹੈ ਜੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਇਸ ਵੇਲੇ ਇਹ ਪਾਣੀ ਆ ਜਿਹੜਾ ਉਹ ਕਹਿਰ ਵਰ੍ਹਾ ਰਿਹਾ। ਇਹ ਪਾਣੀ ਆ ਜਿਹੜਾ ਉਹ ਜਦੋਂ ਟੁੱਟ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ ਤੇ ਫਿਰ ਜਨਜੀਵਨ ਨੂੰ, ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰਦਾ, ਇਹਦੀਆਂ ਮੂਰਤਾਂ, ਇਹਦੀਆਂ ਵੀਡੀਓ ਅਸੀਂ ਹਰ ਰੋਜ਼ ਮੀਡੀਆ ਦੇ ਵਿੱਚ ਵੇਖਦੇ ਹਾਂ। ਪਰ ਇੱਕ ਗੱਲ ਜ਼ਰੂਰ ਆ, ਵੀਡੀਓ ਦੇਖਣੀ ਤੇ ਪ੍ਰੈਕਟੀਕਲ ਤੌਰ ਦੇ ਉੱਤੇ ਉਸ ਥਾਂ ਦੇ ਉੱਤੇ ਜਾ ਕੇ ਦੇਖਣਾ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ। ਜਦੋਂ ਤੁਸੀਂ ਵੀਡੀਓ ਦੇਖਦੇ ਹੋ ਉਦੋਂ ਇੱਕ ਖਾਸ ਫਰੇਮ ਨੂੰ ਦੇਖਦੇ ਆ, ਪਰ ਜਦੋਂ ਤੁਸੀਂ ਨੰਗੀ ਅੱਖ ਦੇ ਰਾਹੀਂ ਮੌਕੇ ਦੇ ਉੱਤੇ ਜਾ ਕੇ, ਸਾਈਟ ਤੇ ਜਾ ਕੇ ਦੇਖਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਵੀ ਭਿਆਨਕਤਾ ਕਿੰਨੀ ਵੱਡੀ ਆ, ਕਿੰਨੀ ਖਤਰਨਾਕ ਆ। ਇਸ ਵੇਲੇ ਪੰਜਾਬ ਦੇ ਵਿੱਚ ਲਗਭਗ ਪੈਂਤੀ ਸੌ ਕਰੋੜ ਰੁਪਏ ਦੀ ਫਸਲਵਾੜੀ ਖਤਮ ਹੋ ਗਈ ਆ। ਇਹ ਮੁੱਢਲਾ ਅੰਕੜਾ, ਇਹ ਪੱਕਾ ਅੰਕੜਾ ਨਹੀਂ ਆ। ਪੈਂਤੀ ਸੌ ਕਰੋੜ ਰੁਪਏ ਦੇ ਕਰੀਬ ਕਰੀਬ ਦਾ ਤਾਂ ਫਸਲਵਾੜੀ ਦੇ ਤੌਰ ਦੇ ਉੱਤੇ ਨੁਕਸਾਨ ਹੁਣ ਤੱਕ ਹੋ ਚੁੱਕਿਆ। ਕਈ ਲੱਖ ਏਕੜ ਫਸਲ ਹੁਣ ਤੱਕ ਖਤਮ ਹੋ ਚੁੱਕੀ ਆ। ਝੋਨਾ ਖਤਮ, ਮੱਕੀ ਖਤਮ, ਬਾਕੀ ਫਸਲਾਂ ਖਤਮ, ਨਰਮਾ ਪੱਟੀ ਦੇ ਵਿੱਚ ਨਰਮਾ ਖਤਮ ਤੇ ਕਮਾਦ ਖਤਮ, ਬਹੁਤ ਨੁਕਸਾਨ ਹੋ ਗਿਆ। ਇਸ ਵੇਲੇ ਤੱਕ ਪੰਜ ਸੌ ਦੇ ਕਰੀਬ ਪਸ਼ੂ ਆ ਜਿਹੜੇ ਪੰਜਾਬ ਦੇ ਵਿੱਚ ਮਰ ਚੁੱਕੇ ਆ। ਇਹ ਗੱਲ ਜ਼ਰੂਰ ਚੇਤੇ ਰੱਖਿਓ, ਜਿਸ ਦਿਨ ਇਹ ਪਾਣੀ ਲੱਥ ਗਿਆ, ਵਿੱਚੋਂ ਪਸ਼ੂ ਮਿਲਣੇ ਆ, ਗਾਰ ਦੇ ਵਿੱਚੋਂ ਪਸ਼ੂ ਮਿਲਣੇ ਆ, ਗਾਰ ਦੇ ਵਿੱਚੋਂ ਕੁੱਤੇ ਮਿਲਣੇ ਆ, ਹੋ ਸਕਦਾ ਲੋਕ ਵੀ ਮਿਲਣ। ਮੈਂ ਚਾਹੁੰਦਾ ਵੀ ਇਵੇਂ ਹੋਵੇ ਨਾ, ਪਰ ਇਸ ਪਾਣੀ ਦੇ ਵਿੱਚ ਰੁੜ ਕੀ ਕੀ ਗਿਆ ਸਾਨੂੰ ਤਾਂ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ। ਇਹ ਪਾਣੀ ਸੁੱਕੂਗਾ, ਇਹ ਪਾਣੀ ਲੱਥੂਗਾ ਤੇ ਬਹੁਤ ਗੱਲਾਂ ਇਹੋ ਜਿਹੀਆਂ ਸਾਹਮਣੇ ਆਉਣਗੀਆਂ ਜਿਹੜੀਆਂ ਜੇ ਹੁਣ ਚੇਤੇ ਕਰਦੇ ਤੇ ਮਨ ਦੇ ਵਿੱਚ ਡਰ ਪੈਦਾ ਹੁੰਦਾ ਵੀ ਯਾਰ ਸੱਚੀ ਮੁੱਚੀ ਕਿਤੇ ਇਵੇਂ ਨਾ ਹੋ ਜੇ।
ਸੋ ਦੇਖਦੇ ਹਾਂ ਭਾਈ ਕੁਦਰਤ ਕੀ ਆਪਦੇ ਰੰਗ ਵਰਤਾਉਂਦੀ ਆ। ਪਰ ਪੰਜਾਬ ਦੇ ਵਿੱਚ ਮੈਂ ਇਹ ਗੱਲ ਸੋਚੀ ਜਾਂਦਾ ਸੀ ਕੱਲ੍ਹ ਵੀ ਜੇ ਇੱਕ ਪਿੰਡ ਦੋ ਸੌ ਘਰ ਦਾ ਹੋਵੇ, ਉਦਾਹਰਨ ਦੇ ਤੌਰ ਤੇ ਕਈ ਪਿੰਡ ਪੰਜ ਸੌ ਘਰਾਂ ਦੇ ਵੀ ਹੁੰਦੇ ਆ, ਕੋਈ ਪਿੰਡ ਸੌ ਘਰ ਦਾ ਵੀ ਹੋ ਸਕਦਾ। ਤੁਸੀਂ ਔਸਤਨ ਇੱਕ ਪਿੰਡ ਦੇ ਵਿੱਚ ਦੋ ਸੌ ਘਰ ਮੰਨੋ, ਜਿਹੜਾ ਪੂਰੇ ਦਾ ਪੂਰਾ ਪਿੰਡ ਹੀ ਡੁੱਬ ਗਿਆ, ਮਤਲਬ ਦੋ ਸੌ ਘਰ ਡੁੱਬ ਗਿਆ। ਜੇ ਸਰਕਾਰ ਇੱਕ ਲੱਖ ਰੁਪਈਆ ਇੱਕ ਘਰ ਨੂੰ ਦੇਵੇ ਤੇ ਕੀ ਦੇ ਸਕਦੀ ਹੈ ਇੱਦਾਂ? ਇਹ ਸਰਕਾਰ ਬਿਲਕੁਲ ਨਹੀਂ ਦੇ ਸਕਦੀ। ਇੱਕ ਪਿੰਡ ਦੇ ਵਿੱਚ ਦੋ ਸੌ ਘਰ ਬਣਾਉਣ ਦੇ ਲਈ ਲੱਖ ਲੱਖ ਰੁਪਈਆ ਨਹੀਂ ਦੇ ਸਕਦੀ, ਇਹ ਗੱਲ ਦੀ ਗਰੰਟੀ ਆ। ਤੁਸੀਂ ਦੇਖੋ ਜੀ, ਸਾਢੇ ਚੌਦਾਂ ਸੌ ਤੋਂ ਵੱਧ ਪਿੰਡ ਇਸ ਵੇਲੇ ਤੱਕ ਪ੍ਰਭਾਵਿਤ ਆ। ਇਸ ਵੇਲੇ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਘਰ ਡੁੱਬ ਗਏ ਆ। ਜੇ ਮੰਨ ਲਓ ਤੁਸੀਂ ਇੱਕ ਲੱਖ ਰੁਪਈਆ ਇੱਕ ਘਰ ਨੂੰ ਸਰਕਾਰ ਦੇ ਵੀ ਦੇਵੇ, ਇੱਕ ਲੱਖ ਰੁਪਈਏ ਦੇ ਵਿੱਚ ਘਰ ਕਿਹੜਾ ਪੈਂਦਾ ਜੀ? ਇੱਕ ਲੱਖ ਰੁਪਈਏ ਦੇ ਵਿੱਚ ਇੱਕ ਕਮਰਾ ਨਹੀਂ ਪੈਂਦਾ। ਦੋ ਤੋਂ ਲੈ ਕੇ ਤਿੰਨ ਲੱਖ ਰੁਪਈਏ ਦੇ ਵਿੱਚ ਇੱਕ ਕਮਰਾ ਖੜਾ ਹੁੰਦਾ। ਜੇ ਦੋ ਕਮਰਿਆਂ ਦਾ ਮਕਾਨ ਤਿਆਰ ਕਰਨਾ ਹੋਵੇ, ਛੇ ਸੱਤ ਲੱਖ ਰੁਪਈਆ ਵੱਟ ਦੇ ਉੱਤੇ ਪਿਆ। ਇਸ ਹਾਲਾਤ ਦੇ ਵਿੱਚ ਪੰਜਾਬ ਦੇ ਨੁਕਸਾਨ ਦੀ ਭਰਪਾਈ ਹੋਊਗੀ ਕਿਵੇਂ? ਕੀ ਕੇਂਦਰ ਦੀ ਸਰਕਾਰ ਇੰਨੇ ਪੈਸੇ ਜਾਰੀ ਕਰੂ ਕਿ ਜਿਨ੍ਹਾਂ ਦੇ ਘਰ ਡਿੱਗ ਗਏ ਜਾਂ ਡਿੱਗੂ ਡਿੱਗੂ ਕਰਦੇ ਆ ਉਹਨਾਂ ਦੇ ਘਰ ਖੜੇ ਕਰ ਦਿੱਤੇ ਜਾਣ? ਜਿਹੜੇ ਖੇਤਾਂ ਦੇ ਵਿੱਚ ਰੇਤ ਚਾਰ ਚਾਰ ਪੰਜ ਪੰਜ ਛੇ ਛੇ ਫੁੱਟ ਚੜ੍ਹ ਜਾਣੀ ਆ, ਉਹਨਾਂ ਖੇਤਾਂ ਨੂੰ ਵਿਹਲੇ ਕਰਨ ਦੇ ਲਈ ਤੇਲ ਦਾ ਖਰਚਾ, ਬਾਕੀ ਮਜ਼ਦੂਰਾਂ ਦਾ ਖਰਚਾ ਦਿੱਤਾ ਜਾਵੇ। ਜਿਹੜੀ ਫਸਲ ਮਰ ਗਈ ਉਹਦੀ ਭਰਪਾਈ ਕੀਤੀ ਜਾਵੇ। ਜਿਹੜੇ ਕਿਸਾਨ ਹੋਰ ਕਰਜ਼ਦਾਰ ਹੋ ਗਏ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਜਿਨ੍ਹਾਂ ਦੇ ਪਰਿਵਾਰ ਦੇ ਜੀ ਮੁੱਕ ਗਏ, ਜਿਨ੍ਹਾਂ ਦੇ ਪਸ਼ੂ ਮੁੱਕ ਗਏ, ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ, ਉਹਨਾਂ ਨੂੰ ਢੁਕਵੀਂ ਰਾਹਤ ਰਾਸ਼ੀ ਦਿੱਤੀ ਜਾਵੇ। ਕੀ ਇਵੇਂ ਹੋ ਸਕਦਾ? ਹਾਲਾਂਕਿ ਸਰਕਾਰ ਦੇ ਵੱਲੋਂ ਲੰਘੇ ਕੱਲ੍ਹ ਬਹੱਤਰ ਕਰੋੜ ਰੁਪਈਆ ਜਾਰੀ ਕਰਨ ਦੀ ਗੱਲ ਕਹੀ ਗਈ ਆ। ਰਾਘਵ ਚੱਢਾ ਨੇ ਸਵਾ ਤਿੰਨ ਕਰੋੜ ਰੁਪਈਆ ਦੇਣ ਦੀ ਗੱਲ ਕਹੀ ਆ। ਕਿਸੇ ਨੇ ਪੱਚੀ ਲੱਖ, ਕਿਸੇ ਨੇ ਪੰਜਾਹ ਲੱਖ, ਕਿਸੇ ਨੇ ਇੱਕ ਕਰੋੜ ਦੇਣ ਦੀ ਗੱਲ ਕਹੀ ਆ। ਪਰ ਪੈਂਤੀ ਸੌ ਕਰੋੜ ਰੁਪਈਏ ਦੀ ਤਾਂ ਵੀਰੋ ਇਸ ਵੇਲੇ ਤੱਕ ਫਸਲ ਖਤਮ ਹੋਈ ਆ। ਜੇ ਆਪਾਂ ਮੁੱਕੇ ਬੰਦਿਆਂ ਦਾ, ਜੇ ਆਪਾਂ ਪਸ਼ੂਆਂ ਦਾ, ਜੇ ਆਪਾਂ ਰੇਤ ਵਾਲਾ, ਜੇ ਆਪਾਂ ਉਰਲਾ ਪਰਲਾ ਸਾਰਾ ਖਰਚ ਲਾਈਏ, ਸਰਕਾਰੀ ਅੰਕੜੇ ਕੱਢ ਕੇ, ਸਰਕਾਰੀ ਅੰਕੜੇ ਪਰੇ ਰੱਖ ਕੇ, ਇਹ ਕਈ ਹਜ਼ਾਰ ਕਰੋੜ ਦਾ ਖਰਚ ਬਣ ਜਾਣਾ। ਇਹ ਪੈਂਤੀ ਸੌ ਤੇ ਗੱਲ ਨਹੀਂ ਖੜਨੀ, ਹੋ ਸਕਦਾ ਇਹ ਪੈਂਤੀ ਹਜ਼ਾਰ ਕਰੋੜ ਰੁਪਈਏ ਤੇ ਵੀ ਗੱਲ ਨਾ ਖੜੇ, ਕਿਉਂਕਿ ਪੰਜਾਬ ਨੂੰ ਮੁੜ ਉਸ ਥਾਂ ਦੇ ਉੱਤੇ ਲੈ ਕੇ ਆਉਣ ਦੇ ਲਈ ਪਤਾ ਹੀ ਨਹੀਂ ਕਿੰਨੀ ਰਕਮ ਚਾਹੀਦੀ ਹੋਣੀ ਆ। ਉਹ ਰਕਮ ਕੇਂਦਰ ਦੀ ਸਰਕਾਰ ਦੇਊ ਜਾਂ ਸੂਬੇ ਦੀ ਸਰਕਾਰ ਖਰਚ ਕਰੂ ਜਾਂ ਫਿਰ ਲੋਕ ਹੀ ਰੁਲਣਗੇ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਲੰਘੇ ਕੱਲ੍ਹ ਬਹੁਤ ਕੁਝ ਐਸਾ ਹੋਇਆ ਜਿਹੜਾ ਕਿ ਸੋਚਾਂ ਦੇ ਵਿੱਚ ਪਾ ਗਿਆ ਵੀ ਪਾਣੀ ਘਟਣ ਦੀ ਥਾਂ ਤੇ ਵਧੀ ਕਿਉਂ ਜਾਂਦਾ। ਜਦੋਂ ਅਸੀਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਘੱਗਰ ਦੇ ਕੰਢੇ ਦੇ ਉੱਤੇ ਵਸੇ ਪਿੰਡਾਂ ਦੇ ਲੋਕਾਂ ਦੇ ਮਨਾਂ ਵਿੱਚ ਫਿਕਰ ਆ ਵੀ ਕਿਤੇ ਇਹ ਉਛਲ ਕੇ, ਕਿਤੇ ਬੰਨ੍ਹ ਟੁੱਟ ਕੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਨਾ ਵੜ ਜੇ। ਜਿੱਥੇ ਪਾੜ ਪੈ ਗਿਆ ਉਸ ਥਾਂ ਦੇ ਉੱਤੇ ਪਾੜ ਭਰਨਾ ਬਹੁਤ ਮੁਸ਼ਕਲ ਹੁੰਦਾ, ਭਰਿਆ ਹੀ ਨਹੀਂ ਜਾਂਦਾ ਕਹਿਣ ਦਾ ਭਾਵ। ਫਿਰ ਭਾਈ ਲੋਕਾਂ ਦਾ ਜਿਵੇਂ ਨੁਕਸਾਨ ਹੁੰਦਾ ਆਪਾਂ ਜਾਣਦੇ ਹਾਂ। ਜਿਹੜਾ ਇਸ ਵੇਲੇ ਡੈਮਾਂ ਤੋਂ ਪਾਣੀ ਉਹ ਵੀ ਛੱਡਿਆ ਜਾ ਰਿਹਾ। ਸੁਖਨਾ ਝੀਲ ਦੇ ਆਲੇ ਦੁਆਲੇ ਦੇ ਪਿੰਡ ਆ ਜਿਹੜੇ ਮੋਹਾਲੀ ਦੇ, ਉਹ ਵੀ ਇਸ ਵੇਲੇ ਨੁਕਸਾਨੇ ਜਾ ਰਹੇ ਆ। ਲੰਘੇ ਕੱਲ੍ਹ ਪਤਾ ਲੱਗਾ ਜੀ ਕਿ ਲੁਧਿਆਣੇ ਦੇ ਵਿੱਚ ਮੀਂਹ ਦੇ ਪਾਣੀ ਦੇ ਕਰਕੇ ਲੋਕ ਬੜੇ ਪਰੇਸ਼ਾਨ ਹੋਏ ਆ, ਕਿਉਂਕਿ ਗੰਦੇ ਨਾਲੇ ਦਾ ਪਾਣੀ, ਹੋਰ ਪਾਣੀ ਆ ਜਿਹੜੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ। ਮਤਲਬ ਇਹ ਜੀ ਕਿ ਬਹੁਤ ਕੁਝ ਐਸਾ ਹੋ ਰਿਹਾ ਬੜਾ ਕੁਝ ਇਹੋ ਜਿਹਾ ਹੋ ਸਕਦਾ ਜਿਹੋ ਜਿਹੀ ਕੁਦਰਤ ਦੀ ਕਰੋਪੀ ਆ। ਪਰ ਇੱਥੇ ਇੱਕ ਟਿੱਪਣੀ ਹੋਰ ਕਰਨੀ ਬਣਦੀ ਆ ਕਿ ਜਿਹੜਾ ਇਹ ਸੀਵਰੇਜ ਦਾ, ਨਾਲਿਆਂ ਦਾ, ਡਰੇਨਾਂ ਦਾ ਪ੍ਰਬੰਧ ਕਰਨਾ ਚਾਹੀਦਾ, ਉਹ ਕੀਤਾ ਹੀ ਨਹੀਂ ਗਿਆ। ਜੇ ਅੱਜ ਗੰਦੇ ਨਾਲੇ ਦਾ ਪਾਣੀ ਮੀਂਹ ਦੇ ਕਰਕੇ ਤੇ ਲੋਕਾਂ ਦੇ ਘਰਾਂ ਦੇ ਵਿੱਚ ਵੜਦਾ, ਗਲੀਆਂ ਦੇ ਵਿੱਚ ਆ ਜਾਂਦਾ, ਤਾਂ ਮਤਲਬ ਇਹ ਆ ਵੀ ਸਾਡੇ ਪ੍ਰਬੰਧ ਸੁਲੱਖਣੇ ਨਹੀਂ ਆ। ਜੇ ਅੱਜ ਸੀਵਰੇਜ ਦਾ ਪਾਣੀ ਮੁੜ ਕੇ ਘਰਾਂ ਦੇ ਵਿੱਚ ਵੜਦਾ, ਮਤਲਬ ਸੀਵਰੇਜ ਦੇ ਪ੍ਰਬੰਧ ਵੀ ਸੁਲੱਖਣੇ ਨਹੀਂ ਆ। ਜੇ ਡਰੇਨਾਂ ਦਾ ਪਾਣੀ ਤੁਹਾਡੇ ਘਰਾਂ 'ਚ, ਖੇਤਾਂ 'ਚ ਵੜਦਾ, ਇਹਦਾ ਮਤਲਬ ਡਰੇਨਾਂ ਦੇ ਪ੍ਰਬੰਧ ਵੀ ਚੰਗੇ ਨਹੀਂ ਆ। ਕਿੰਨੀ ਕੁ ਵਾਰ ਆਪਾਂ ਸਫਾਈ ਕੀਤੀ ਹੈ ਡਰੇਨਾਂ ਦੀ, ਕਿੰਨੀ ਕੁ ਡੂੰਘੀ ਸਫਾਈ ਕੀਤੀ ਹੈ ਡਰੇਨਾਂ ਦੀ, ਕਿੰਨੀ ਕੁ ਵਾਰ ਆਪਾਂ ਸੀਵਰੇਜ ਨੂੰ ਸਾਫ਼ ਕਰਦੇ ਆ? ਤੇ ਜਦੋਂ ਸੀਵਰੇਜ ਪਾਉਨੇ ਆ, ਕੀ ਆਪਾਂ ਇਸ ਗੱਲ ਨੂੰ ਸੋਚ ਕੇ ਪਾਉਨੇ ਆ ਵੀ ਅੱਜ ਤੋਂ ਪੰਦਰਾਂ ਸਾਲ ਬਾਅਦ ਆਬਾਦੀ ਕਿੰਨੀ ਹੋਊਗੀ ਤੇ ਸੀਵਰੇਜ ਦੀ ਕਿਹੋ ਜਿਹੀ ਦੀ ਲੋੜ ਆ? ਆਪਾਂ ਅੱਜ ਵਾਲਾ ਬੁੱਤਾ ਬੜੀ ਮੁਸ਼ਕਿਲ ਨਾਲ ਸਾਰਦੇ ਆ ਵੀ ਕਿਵੇਂ ਨਾ ਕਿਵੇਂ ਪਾ ਦਿਓ ਜੱਕੋ ਤੱਕੀ ਕਰਕੇ, ਬਸ ਆਪਾਂ ਲੋਕਾਂ ਨੂੰ ਦਿਖਾਉਣਾ। ਜਦ ਕਿ ਚਾਹੀਦਾ ਇਹ ਹੈ ਜੀ ਕਿ ਬਾਹਰਲੇ ਮੁਲਕਾਂ ਵਾਂਗੂ ਪੰਦਰਾਂ, ਵੀਹ, ਪੱਚੀ ਸਾਲ ਅੱਗੇ ਦੇ ਬਾਰੇ ਸੋਚ ਕੇ ਕੰਮ ਕੀਤਾ ਜਾਵੇ ਵੀ ਸੜਕ ਕਿਵੇਂ ਬਣਾਉਣੀ ਹੈ, ਪੱਚੀ ਸਾਲ ਬਾਅਦ ਕਿੰਨੀ ਆਬਾਦੀ ਹੋਊਗੀ, ਵਹੀਕਲ ਕਿੰਨੇ ਹੋਣਗੇ, ਪਾਣੀ ਕਿੰਨਾ ਹੋਊਗਾ, ਸੀਵਰੇਜ ਦਾ ਗੰਦਾ ਪਾਣੀ ਕਿੰਨਾ ਹੋਊਗਾ, ਅਸੀਂ ਸੀਵਰੇਜ ਉਸ ਤਰੀਕੇ ਦੇ ਨਾਲ ਪਾਈਏ। ਪਰ ਇੰਨਾ ਸੋਚਣ ਵਾਲਾ ਹੈ ਨਹੀਂ ਕੋਈ। ਲੰਘੇ ਕੱਲ੍ਹ ਕੀ ਕੁਝ ਹੋਇਆ, ਪਹਿਲਾਂ ਇਸ ਰਿਪੋਰਟ ਦਾ ਵੇਰਵਾ, ਫੇਰ ਕਰਾਂਗੇ ਟਿੱਪਣੀ। ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਤੱਕ ਕੁੱਲ ਤੇਈ ਜ਼ਿਲ੍ਹੇ ਹੜ੍ਹ ਦੀ ਮਾਰ ਦੇ ਵਿੱਚ ਨੇ। ਬਰਨਾਲਾ, ਬਠਿੰਡਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਮੁਕਤਸਰ ਸਾਹਿਬ, ਸੰਗਰੂਰ, ਮਾਨਸਾ, ਮੋਗਾ, ਪਠਾਨਕੋਟ, ਪਟਿਆਲਾ, ਨਵਾਂ ਸ਼ਹਿਰ, ਇਹਦੇ ਵਿੱਚ ਸਾਰੇ ਹੀ ਜ਼ਿਲ੍ਹੇ ਹੁਣ ਘੱਟ ਜਾਂ ਵੱਧ ਹੜ੍ਹ ਦੀ ਮਾਰ ਦੇ ਵਿੱਚ ਆ। ਹੁਣ ਤੱਕ ਸੋਲਾਂ ਸੌ ਤੇ ਪਚਵੰਜਾ ਪਿੰਡ ਹੜ੍ਹ ਦੀ ਮਾਰ ਦੇ ਵਿੱਚ ਆਏ ਆ। ਅੰਮ੍ਰਿਤਸਰ ਦੇ ਤਿੰਨ ਸੌ ਨੱਬੇ, ਗੁਰਦਾਸਪੁਰ ਦੇ ਤਿੰਨ ਸੌ ਚੌਵੀ, ਬਰਨਾਲਾ ਦੇ ਸੈਂਤੀ, ਬਠਿੰਡਾ ਦੇ ਤੇਰਾਂ, ਫਿਰੋਜ਼ਪੁਰ ਦੇ ਇੱਕ ਸੌ ਗਿਆਰਾਂ, ਹੁਸ਼ਿਆਰਪੁਰ ਦੇ ਇੱਕ ਸੌ ਇੱਕੀ, ਕਪੂਰਥਲਾ ਦੇ ਇੱਕ ਸੌ ਅਠੱਤਰ, ਲੁਧਿਆਣਾ ਦੇ ਦੋ ਸੌ ਸਤਾਰਾਂ, ਮਾਨਸਾ ਦੇ ਇੱਕ ਸੌ ਚੌਦਾਂ ਪਿੰਡ ਸਭ ਤੋਂ ਵੱਧ ਪ੍ਰਭਾਵਿਤ ਨੇ। ਤਰਨਤਾਰਨ ਦੇ ਸੱਤਰ ਪਿੰਡ ਹਾਲੇ ਵੀ ਪਾਣੀ ਦੇ ਵਿੱਚ ਘਿਰੇ ਹੋਏ ਆ ਤੇ ਰੋਪੜ ਦੇ ਤਿੰਨ ਤੇ ਪਟਿਆਲਾ ਦੇ ਉਨੱਤੀ। ਹੁਣ ਤੱਕ ਪਤਾ ਲੱਗਾ ਜੀ ਕਿ ਤਿੰਨ ਲੱਖ ਤੇ ਸੱਠ ਹਜ਼ਾਰ ਤੋਂ ਵੱਧ ਆਬਾਦੀ ਪ੍ਰਭਾਵਿਤ ਹੋਈ ਆ। ਸਭ ਤੋਂ ਵੱਧ ਇੱਕ ਲੱਖ ਪਝੱਤਰ ਹਜ਼ਾਰ ਸੱਤ ਸੌ ਤੋਂ ਵੱਧ ਲੋਕ ਅੰਮ੍ਰਿਤਸਰ ਦੇ, ਇੱਕ ਲੱਖ ਪੰਤਾਲੀ ਹਜ਼ਾਰ ਤੋਂ ਵੱਧ ਗੁਰਦਾਸਪੁਰ ਦੇ ਤੇ ਫਾਜ਼ਿਲਕਾ ਦੇ ਇੱਕੀ ਹਜ਼ਾਰ ਤੋਂ ਵੱਧ ਲੋਕ ਇਸ ਵੇਲੇ ਪ੍ਰਭਾਵਿਤ ਨੇ। ਪੰਜਾਬ ਦੇ ਵਿੱਚ ਹੁਣ ਤੱਕ ਬਾਰਾਂ ਜ਼ਿਲ੍ਹਿਆਂ ਦੇ ਵਿੱਚ ਸੈਂਤੀ ਲੋਕਾਂ ਦੀ ਮੌਤ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਚਾਰ, ਬਰਨਾਲਾ ਦੇ ਵਿੱਚ ਪੰਜ, ਜਲੰਧਰ ਦੇ ਵਿੱਚ ਨੌ, ਹੁਸ਼ਿਆਰਪੁਰ ਦੇ ਵਿੱਚ ਸੱਤ, ਸੰਗਰੂਰ 'ਚ ਇੱਕ ਤੇ ਪਠਾਨਕੋਟ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋਈ ਹੈ। ਪਠਾਨਕੋਟ ਜ਼ਿਲ੍ਹੇ ਦੇ ਤਿੰਨ ਲੋਕ ਲਾਪਤਾ ਨੇ। ਹਾਲੇ ਤੱਕ ਪਸ਼ੂਆਂ ਦਾ ਮੁਕੰਮਲ ਅੰਕੜਾ ਨਹੀਂ ਆਇਆ, ਪਰ ਲਗਭਗ ਪੰਜ ਸੌ ਪਸ਼ੂ ਮੁੱਕ ਚੁੱਕੇ ਨੇ। ਉੱਨੀ ਹਜ਼ਾਰ ਚਾਰ ਸੌ ਤੇ ਚੁਹੱਤਰ ਲੋਕਾਂ ਨੂੰ ਸਰਕਾਰੀ ਅੰਕੜੇ ਦੇ ਮੁਤਾਬਕ ਸੁਰੱਖਿਅਤ ਕੱਢਿਆ ਗਿਆ। ਇੱਕ ਸੌ ਸਤਾਹਠ ਰਾਹਤ ਕੈਂਪ ਆ ਜਿਹੜੇ ਉਹ ਸਰਗਰਮ ਹੈਗੇ, ਜਿਹੜੇ ਕਿ ਲੱਗੇ ਹੋਏ ਆ। ਹੁਸ਼ਿਆਰਪੁਰ ਦੇ ਵਿੱਚ ਚੌਂਤੀ ਸੌ ਇਕਵੰਜਾ, ਕਪੂਰਥਲਾ ਦੇ ਵਿੱਚ ਛਪੰਜਾ ਸੌ ਪੰਦਰਾਂ, ਜਲੰਧਰ ਦੇ ਵਿੱਚ ਚੌਦਾਂ ਸੌ ਅਠਾਈ, ਮੋਗਾ ਦੇ ਇੱਕ ਸੌ ਪਚਾਨਵੇਂ, ਪਠਾਨਕੋਟ ਦੇ ਗਿਆਰਾਂ ਸੌ ਉਨਤਾਲੀ ਤੇ ਤਰਨਤਾਰਨ ਦੇ ਬਾਰਾਂ ਸੌ ਚੌਂਤੀ ਲੋਕਾਂ ਨੂੰ ਇਸ ਵੇਲੇ ਤੱਕ ਰੈਸਕਿਊ ਕੀਤਾ ਗਿਆ, ਯਾਨੀ ਕਿ ਸੁਰੱਖਿਅਤ ਥਾਵਾਂ ਦੇ ਉੱਤੇ ਪਹੁੰਚਾਉਣ ਦੇ ਵਿੱਚ ਯੋਗਦਾਨ ਪਾਇਆ ਗਿਆ। ਇਸ ਖਬਰ ਦੇ ਉੱਤੇ ਟਿੱਪਣੀ ਕਰਨ ਦੋਸਤੋ ਪਹਿਲੀ ਗੱਲ ਤਾਂ ਕਹਾਂਗੇ ਕਿ ਜਿਹੜਾ ਇਹ ਮੌਤਾਂ ਦਾ, ਜਿਹੜਾ ਇਹ ਰੁੜਨ ਦਾ, ਜਿਹੜਾ ਫਸਲਾਂ ਮਰਨ ਦਾ, ਜਿਹੜਾ ਘਰ ਢਹਿਣ ਦਾ, ਜਿਹੜਾ ਸੁਪਨੇ ਢਹਿਣ ਦਾ ਇਸ ਵੇਲੇ ਵੇਰਵਾ ਸਾਹਮਣੇ ਆਇਆ, ਜੇ ਇਹ ਇੱਥੇ ਹੀ ਰੁਕ ਜੇ ਮੈਂ ਸਮਝੂਗਾ ਜੀ ਕਿ ਹਾਲੇ ਵੀ ਕੁਦਰਤ ਨੇ ਕਿਰਪਾ ਕਰਤੀ ਆ, ਕਿਉਂਕਿ ਰੁਕ ਗਈ ਆ। ਹਾਲਾਂਕਿ ਇਹ ਰੁਕਦੀ ਦਿਸਦੀ ਨਹੀਂ ਹਾਲ ਦੀ ਘੜੀ। ਇਹ ਵੀ ਗੱਲ ਸੱਚੀ ਆ ਦੋਸਤੋ ਵੀ ਭਾਈ ਹਫ਼ਤੇ ਤੱਕ, ਦਸ ਦਿਨ ਤੱਕ ਪਾਣੀ ਉਤਰ ਜਾਣਾ, ਪਰ ਇਹ ਵੀ ਗੱਲ ਸੱਚੀ ਆ ਕਿ ਉਸ ਤੋਂ ਬਾਅਦ ਬਹੁਤ ਵੱਡੀਆਂ ਚੁਣੌਤੀਆਂ ਸ਼ੁਰੂ ਹੋਣੀਆਂ। ਰਾਜਨੀਤਿਕ ਪਾਰਟੀਆਂ ਗੱਲ ਕਹਿਣੀਆਂ, ਵਿਰੋਧੀ ਧਿਰਾਂ ਵੀ ਭਾਈ ਇਹ ਮੈਨ ਮੇਡ ਫਲੱਡ ਆ, ਇਹ ਮਨੁੱਖ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਲਿਆਂਦੇ ਗਏ ਹੜ੍ਹ ਆ, ਤੇ ਇਹਨਾਂ ਹੜ੍ਹਾਂ ਦੇ ਪਿੱਛੇ ਕਹਾਣੀ ਰਾਜਨੀਤਿਕ ਆ, ਇਹਨਾਂ ਹੜ੍ਹਾਂ ਦੇ ਪਿੱਛੇ ਬਹੁਤ ਕੁਝ ਆ, ਉਹ ਕਹਿੰਦੇ ਲੁਕਿਆ ਹੋਇਆ। ਪਰ ਦੂਜਾ ਪੱਖ ਇਹਦਾ ਇਹ ਆ, ਬੜਾ ਮਹੱਤਵਪੂਰਨ ਆ, ਕੱਲ੍ਹ ਸੁਖਪ੍ਰੀਤ ਸਿੰਘ ਉਦੋਕੇ ਨੇ ਗੱਲ ਬੜੀ ਮਹੱਤਵਪੂਰਨ ਕਹੀ ਆ। ਉਹ ਕਹਿੰਦੇ ਦੇਖੋ ਲੋਕਾਂ ਦੇ ਖੇਤਾਂ ਦੇ ਵਿੱਚ ਰੇਤ ਆ ਗਈ, ਇਹ ਰੇਤ ਆ ਜਿਹੜੀ ਕੀ ਇਹਦੇ ਉੱਤੇ ਕਿਸਾਨ ਦਾ ਮਾਲਕਾਨਾ ਹੱਕ ਹੈ? ਕੀ ਕਿਸਾਨ ਨੂੰ ਇਸ ਗੱਲ ਦੀ ਸਰਕਾਰ ਇਜਾਜ਼ਤ ਦੇਊ ਕਿ ਤੁਸੀਂ ਆਪਣੇ ਖੇਤ ਨੂੰ ਸਵਾਰ ਲਓ, ਤੁਸੀਂ ਇਹ ਰੇਤ ਚੁੱਕੋ ਆਪਦੇ ਖੇਤ ਦੇ ਵਿੱਚੋਂ ਤੇ ਵੇਚ ਦਿਓ? ਉਹਨਾਂ ਨੇ ਇਹ ਗੱਲ ਕਹੀ ਆ ਕਿ ਸਰਕਾਰਾਂ ਰੇਤ ਦੀ ਇੱਕ ਕੌਲੀ ਨਹੀਂ ਚੱਕਣ ਦਿੰਦੀਆਂ, ਤੇ ਜੇ ਤਾਂ ਮਾਰ ਪੈ ਜੇ ਤੇ ਰੇਤ ਖੇਤ ਦੇ ਵਿੱਚ ਆ ਗਿਆ, ਤੁਹਾਡੀ ਫਸਲ ਤਬਾਹ ਹੋ ਗਈ, ਤੁਹਾਡਾ ਖੇਤ ਬਰਬਾਦ ਹੋ ਗਿਆ, ਤੇ ਰੇਤ ਫੇਰ ਨਹੀਂ ਤੁਹਾਡੀ ਤੇ ਨੁਕਸਾਨ ਫੇਰ ਤੁਹਾਡਾ। ਜੇ ਤੁਸੀਂ ਜਾ ਕੇ ਦਰਿਆ ਦੇ ਵਿੱਚੋਂ ਰੇਤ ਲੈ ਕੇ ਆਉਂਦੇ ਤਾਂ ਵੀ ਗਲਤ ਆ, ਜੇ ਤੁਹਾਡੇ ਖੇਤ ਦੇ ਵਿੱਚ ਆ ਗਈ ਤੁਸੀਂ ਤਾਂ ਵੀ ਗਲਤ ਆ। ਕੀ ਸਰਕਾਰਾਂ ਇਸ ਗੱਲ ਦੀ ਇਜਾਜ਼ਤ ਦੇਣਗੀਆਂ ਕਿ ਭਾਈ ਤੁਸੀਂ ਇਸ ਰੇਤ ਨੂੰ ਚੱਕ ਲਓ ਤੇ ਵੇਚ ਲਓ, ਤੁਸੀਂ ਜਿੰਨੀ ਕਮਾਈ ਕਰ ਸਕਦੇ ਕਰ ਲਓ? ਪਰ ਸਰਕਾਰਾਂ ਇਵੇਂ ਨਹੀਂ ਕਰਨ ਦੇਣਗੀਆਂ, ਕਿਉਂਕਿ ਪਿਛਲੀਆਂ ਵਾਰੀਆਂ ਦੇ ਵਿੱਚ ਇਵੇਂ ਨਹੀਂ ਹੋਇਆ। ਐਤਕੀ ਵੀ ਇਹਨੇ ਕੀ ਬਣਦਾ, ਪਰ ਜੋ ਨੁਕਸਾਨ ਹੋ ਗਿਆ ਅਰਬਾਂ ਰੁਪਈਏ ਦਾ, ਇਹਦੀ ਭਰਪਾਈ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਹੋਊਗੀ। ਹਾਲੇ ਤੱਕ ਭਾਈ ਕੇਂਦਰ ਦੀ ਸਰਕਾਰ ਦੇ ਕੁਝ ਕੁ ਅਧਿਕਾਰੀ ਮੰਤਰੀ ਜਿਹੜੇ ਕਹਿੰਦੇ ਟੀਮ ਬਣਾ ਕੇ ਤੇ ਪੰਜਾਬ ਦੇ ਵੱਲ ਆ ਰਹੇ ਆ। ਪਤਾ ਲੱਗਾ ਜੀ ਸ਼ਿਵਰਾਜ ਸਿੰਘ ਚੌਹਾਨ ਅੱਜ ਯਾਨੀ ਕਿ ਵੀਰਵਾਰ ਨੂੰ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਰਹੇ ਆ ਹਾਲਾਤ ਦਾ ਜਾਇਜ਼ਾ ਲੈਣ ਦੇ ਲਈ। ਕੇਜਰੀਵਾਲ ਸਾਹਿਬ ਵੀ ਪਹੁੰਚ ਗਏ ਆ ਜਾਂ ਪਹੁੰਚ ਜਾਣਗੇ ਕੁਝ ਘੰਟਿਆਂ ਤੱਕ। ਰਾਹੁਲ ਗਾਂਧੀ ਹੋਰੀ ਵੀ ਪਹੁੰਚ ਰਹੇ ਆ। ਹੋਰ ਵੀ ਵੱਖ-ਵੱਖ ਥਾਵਾਂ ਤੋਂ ਇਹੋ ਜਿਹੀਆਂ ਰਿਪੋਰਟਾਂ ਆ ਰਹੀਆਂ ਕਿ ਰਾਜਨੀਤਿਕ ਲੋਕਾਂ ਦੇ ਵੱਲੋਂ ਗੇੜੇ ਤੇ ਗੇੜਾ ਜਾਰੀ ਆ। ਇੱਕ ਬੇਨਤੀ ਹੋਰ ਆ, ਕੁਲਦੀਪ ਸਿੰਘ ਧਾਲੀਵਾਲ ਨੇ ਬੜੀ ਮਹੱਤਵਪੂਰਨ ਗੱਲ ਕਹੀ ਆ। ਉਹ ਕਹਿੰਦੇ ਕਈ ਲੋਕ ਆ ਜਿਹੜੇ ਉਹ ਰਾਸ਼ਨ ਵੇਚਣ ਲੱਗ ਪਏ ਆ, ਕਈ ਲੋਕ ਪਸ਼ੂਆਂ ਦਾ ਚਾਰਾ ਵੇਚਣ ਲੱਗ ਪਏ ਆ। ਯਾਰ ਇਸ ਵੇਲੇ ਤਾਂ ਤਰਸ ਕਰੋ, ਕਈ ਲੋਕ ਰੋਟੀ ਨੂੰ, ਰਾਸ਼ਨ ਨੂੰ ਤਰਸੀ ਜਾਂਦੇ ਤੇ ਜੇਕਰ ਤੁਹਾਡੇ ਕੋਲੇ ਚੀਜ਼ ਆਉਂਦੀ ਤੁਸੀਂ ਵੇਚਣ ਵਾਲਾ ਕੰਮ ਸ਼ੁਰੂ ਕਰਤਾ। ਉਹਨਾਂ ਨੇ ਕਿਹਾ ਜੀ ਕਿ ਵੰਡਣ ਵਾਲੇ ਵੀ ਸੋਚ ਸਮਝ ਕੇ ਵੰਡਣ ਤੇ ਲੈਣ ਵਾਲੇ ਵੀ ਸੋਚ ਸਮਝ ਕੇ ਲੈਣ ਕਿ ਭਾਈ ਅਸੀਂ ਬਾਕੀਆਂ ਦਾ ਹੱਕ ਵੀ ਬਰਕਰਾਰ ਰੱਖਣਾ, ਬਾਕੀਆਂ ਦਾ ਹੱਕ ਵੀ ਮਾਰਨਾ ਨਹੀਂ, ਉਹ ਵੀ ਸਾਡੇ ਵਰਗੇ ਪੀੜਤ ਆ। ਸੋ ਸਮੇਂ ਦੀ ਲੋੜ ਆ ਕਿ ਅਸੀਂ ਸਾਰੇ ਹੀ ਸਮਝ ਕੇ ਚੱਲੀਏ। ਲੰਘੇ ਕੱਲ ਹਰਮੀਤ ਸਿੰਘ ਪਠਾਨ ਮਾਜਰਾ ਦੇ ਬਾਰੇ ਫੇਰ ਬੜੀਆਂ ਖਬਰਾਂ ਆਈਆਂ। ਪਠਾਨ ਮਾਜਰਾ ਹੈ ਕਿੱਥੇ? ਅਸੀਂ ਪਹਿਲਾਂ ਇਹ ਗੱਲ ਕਹੀ ਸੀ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਕਿ ਭਾਈ ਉਹ ਅਨਿਲ ਕਪੂਰ ਆ ਜਿਹੜਾ ਗਾਇਬ ਹੋ ਗਿਆ, ਉਹ ਕ੍ਰਿਸ਼ ਆ, ਰਿਤਿਕ ਰੋਸ਼ਨ ਤਾਂ ਨਹੀਂ ਉਹ ਜਿਹੜਾ ਉੱਡ ਕੇ ਕਿਤੇ ਚਲਾ ਗਿਆ। ਅਸੀਂ ਇਹ ਗੱਲ ਕਹੀ ਸੀ ਕਿ ਪੁਲਿਸ ਜੇਕਰ ਇਹ ਗੱਲ ਕਹਿੰਦੀ ਦਾਅਵਾ ਕਰ ਰਹੀ ਆ ਕਿ ਅਸੀਂ ਉਹਨੂੰ ਲੈ ਕੇ ਆ ਰਹੇ ਸੀ ਤੇ ਉਹ ਆਪਣੇ ਸਾਥੀਆਂ ਦੇ ਸਮੇਤ ਪੁਲਿਸ ਦੇ ਉੱਤੇ ਹਮਲਾ ਕਰਕੇ ਫਰਾਰ ਹੋ ਗਿਆ, ਤੇ ਭਾਈ ਜੇਕਰ ਵਿਧਾਇਕ ਇੱਦਾਂ ਫਰਾਰ ਹੋ ਜਾਂਦੇ ਆ ਤੇ ਤੁਸੀਂ ਗੈਂਗਸਟਰ ਕਿਵੇਂ ਕਾਬੂ ਕਰੋਗੇ?
ਤੁਸੀਂ ਤਸਕਰ ਕਿਵੇਂ ਕਾਬੂ ਕਰੋਗੇ? ਤੁਹਾਡੇ ਕੋਲੋਂ ਤਾਂ ਇੱਕ ਚੁਣਿਆ ਹੋਇਆ ਨੁਮਾਇੰਦਾ ਨਹੀਂ ਕਾਬੂ ਆਉਂਦਾ। ਫਿਰ ਅਸੀਂ ਇਹ ਵੀ ਗੱਲ ਕਹੀ ਸੀ ਵੀ ਇਹਨਾਂ ਵਿਧਾਇਕਾਂ ਦੇ ਕੋਲੇ ਗਨਮੈਨ ਵੀ ਹੁੰਦੇ ਆ। ਇਹ ਗਨਮੈਨ ਜਿਹੜੇ ਮਿਲੇ ਹੁੰਦੇ ਆ, ਉਹ ਚਲੋ ਹੁਣ ਆਪਾਂ ਲੈ ਲਏ ਵਾਪਸ, ਪਰ ਪੁਲਿਸ ਦੇ ਰੂਪ 'ਚ ਹੀ ਗਨਮੈਨ ਮਿਲੇ ਹੁੰਦੇ, ਪੁਲਿਸ ਹੀ ਫੜਨ ਗਈ ਆ ਤੇ ਪੁਲਿਸ ਨੂੰ ਹੀ ਬੰਦਾ ਲੱਭ ਨਹੀਂ ਰਿਹਾ। ਇਹਦੇ ਉੱਤੇ ਸਵਾਲ ਜ਼ਰੂਰ ਪੈਦਾ ਹੋਏ ਆ। ਲੰਘੇ ਕੱਲ ਪਤਾ ਲੱਗਾ ਜੀ ਕਿ ਸੀ ਆਈ ਏ ਦੇ ਅਧਿਕਾਰੀ ਆ ਜਿਹੜੇ, ਉਹ ਮੇਰਾ ਖਿਆਲ ਆ ਵੀ ਪਿੰਡ ਦਾ ਨਾਂ ਦੁਬੜੀ ਆ, ਜੇ ਮੈਂ ਗਲਤ ਨਾ ਹੋਵਾਂ ਤਾਂ ਕਰਨਾਲ ਦੇ ਵਿੱਚ ਉੱਥੇ ਗਏ ਸੀ, ਛਾਪਾ ਮਾਰਿਆ ਗਿਆ, ਪੜਤਾਲ ਕੀਤੀ ਗਈ ਆ, ਟੱਬਰ ਦੇ ਜੀਆਂ ਨੂੰ ਸਵਾਲ ਕੀਤੇ ਗਏ ਆ, ਪੁੱਛਿਆ ਗਿਆ ਵੀ ਭਾਈ ਵਿਧਾਇਕ ਹੈ ਕਿੱਥੇ, ਉਹਨੂੰ ਗ੍ਰਿਫਤਾਰ ਕਰਨਾ। ਉਧਰ ਇੱਕ ਵੀਡੀਓ ਸਾਹਮਣੇ ਆ ਗਈ ਜਿਹਦੇ ਵਿੱਚ ਐਮ ਐਲ ਏ ਸਨੌਰ ਪਠਾਨ ਮਾਜਰਾ ਇਹ ਗੱਲ ਕਹਿ ਰਹੇ ਜੀ ਕਿ ਮੇਰੇ ਨਾਲ ਹੋਇਆ ਕੀ ਕੀ ਆ। ਉਹਨੇ ਇਹ ਵੀ ਗੱਲ ਕਹਿਤੀ ਹੈ ਵੀ ਮੈਂ ਭੱਜਿਆ ਕਿਉਂ ਆ ਤੇ ਮੈਂ ਲੁਕਿਆ ਕਿਉਂ ਤੇ ਮੈਂ ਉਰੇ ਪਰੇ ਕਿਉਂ ਹੋਇਆ। ਸਿੱਧੀ ਗੱਲ ਕਹਿਤੀ ਜੀ ਕਿ ਪੁਲਿਸ ਮੇਰਾ ਇਨਕਾਊਂਟਰ ਕਰਨਾ ਚਾਹੁੰਦੀ ਆ ਤੇ ਮੈਨੂੰ ਇਸ ਗੱਲ ਦੀ ਜਾਣਕਾਰੀ ਮਿਲ ਗਈ ਆ। ਨਾਲ ਉਹਨੇ ਪੰਜਾਬ ਦੇ ਹੋਰ ਵਿਧਾਇਕਾਂ ਨੂੰ ਵੀ ਕਿਹਾ ਕਿ ਉੱਠੋ। ਇਹ ਪਿੱਛੇ ਕੀ ਚੱਲ ਰਿਹਾ, ਕਹਾਣੀ ਕੀ ਆ? ਪੰਜਾਬ ਦੇ ਵਿੱਚ ਸਿਰਫ ਹੜ੍ਹਾਂ ਦੀ ਖਬਰ ਆ ਜਿਹੜੀ ਉਹਦੇ ਵੱਲ ਧਿਆਨ ਕੇਂਦਰਤ ਆ ਲੋਕਾਂ ਦਾ। ਇਹਦੇ ਵਿੱਚ ਵਿਚਾਲੇ ਪਠਾਨ ਮਾਜਰਾ ਦੀ ਇੱਕ ਖਬਰ ਆਉਂਦੀ ਆ ਜਿਹਨੇ ਸਭ ਦਾ ਧਿਆਨ ਕੁਝ ਘੰਟਿਆਂ ਜਾਂ ਇੱਕ ਦੋ ਦਿਨਾਂ ਵਾਸਤੇ ਆਪਣੇ ਵੱਲ ਖਿੱਚਿਆ। ਕੀ ਪਠਾਨ ਮਾਜਰਾ ਫੜਿਆ ਜਾ ਹੀ ਨਹੀਂ ਸਕਦਾ? ਕੀ ਉਹ ਬਹੁਤ ਡੂੰਘਾ ਲੁਕ ਗਿਆ? ਕੀ ਉਹਦੇ ਵੱਲ ਧਿਆਨ ਹੀ ਨਹੀਂ ਜਾ ਰਿਹਾ? ਕੀ ਉਹਨੂੰ ਫੜਨਾ ਹੀ ਨਹੀਂ ਚਾਹੁੰਦੇ? ਕੀ ਉਹ ਇੰਨਾ ਤੇਜ਼ ਆ ਵੀ ਭਾਈ ਪੁਲਿਸ ਤੋਂ ਵੀ ਤੇਜ਼ ਹੋਵੇ ਤੇ ਉਹ ਫੜਿਆ ਹੀ ਨਹੀਂ ਜਾਣਾ? ਕੀ ਉਹ ਇਸ ਵੇਲੇ ਪੰਜਾਬ ਤੋਂ ਬਾਹਰ ਕਿਸੇ ਹੋਰ ਸੂਬੇ ਦੇ ਵਿੱਚ, ਯੂਪੀ ਦੇ ਵਿੱਚ ਆ, ਜਾਂ ਕਹਿ ਦਈਏ ਵੀ ਭਾਈ ਕਰਨਾਟਕ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਆ? ਇਹਦੇ ਪਿੱਛੇ ਵਜ੍ਹਾ ਕੀ ਆ? ਪੁਲਿਸ ਨੂੰ ਇੱਕ ਐਮਐਲਏ ਬਾਰੇ ਨਹੀਂ ਪਤਾ ਲੱਗਦਾ। ਕਦੇ ਪੁਲਿਸ ਦੇ ਬਾਰੇ ਖਬਰਾਂ ਆਉਂਦੀਆਂ ਕਿ ਭਾਈ ਫਲਾਣਾ ਅਧਿਕਾਰੀ ਜਿਹਦੇ ਉੱਤੇ ਪਰਚਾ ਦਰਜ ਹੋਇਆ ਸੀਗਾ, ਜਿਹੜਾ ਕਿ ਨਸ਼ੇ ਦੇ ਮਾਮਲੇ 'ਚ, ਉਹ ਨਹੀਂ ਫੜਿਆ ਜਾਂਦਾ। ਕਦੇ ਕੋਈ ਬਾਹਰ ਵਿਦੇਸ਼ ਦੇ ਵਿੱਚ ਭੱਜ ਗਿਆ, ਕਦੇ ਕੋਈ ਭੱਜ ਗਿਆ। ਉੱਦਾਂ ਪਠਾਨ ਮਾਜਰਾ ਕਹਿੰਦੇ ਹੈਗਾ ਇੱਥੇ ਹੀ ਹੈ, ਯਾਨੀ ਕਿ ਇੰਡੀਆ ਦੇ ਵਿੱਚ ਹੀ, ਸ਼ਾਇਦ ਪੰਜਾਬ ਦੇ ਵਿੱਚ ਹੀ ਹੋਵੇ, ਪਰ ਕੀ ਪੁਲਿਸ ਨੂੰ ਪਤਾ ਹੀ ਨਹੀਂ ਤੇ ਕੀ ਪਠਾਨ ਮਾਜਰੇ ਨੂੰ ਸੱਚੀ ਪਤਾ ਸੀ ਕਿ ਮੇਰਾ ਇਨਕਾਊਂਟਰ ਹੋ ਜਾਣਾ? ਇਹ ਵਿਰੋਧੀ ਪਾਰਟੀਆਂ ਨੇ ਹੁਣ ਸਵਾਲ ਕਰਨੇ ਸ਼ੁਰੂ ਕਰਤੇ ਆ। ਪਹਿਲਾਂ ਇਸ ਰਿਪੋਰਟ ਦਾ ਵੇਰਵਾ ਤੇ ਫਿਰ ਕਰਾਂਗੇ ਟਿੱਪਣੀ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਭਾਲ ਵਾਸਤੇ ਪੰਜਾਬ ਦੀ ਸੀਆਈਏ ਪੁਲਿਸ ਜੁਟੀ ਹੋਈ ਹੈ। ਮੰਗਲਵਾਰ ਨੂੰ ਯਾਨੀ ਕਿ ਲੰਘੇ ਕੱਲ ਪੰਜਾਬ ਪੁਲਿਸ ਦੇ ਡੀਐਸਪੀ ਲੈਵਲ ਤੱਕ ਦੇ ਅਧਿਕਾਰੀ ਕਰਨਾਲ ਦੇ ਡੱਬਰੀ ਪਿੰਡ ਦੇ ਵਿੱਚ ਪਹੁੰਚੇ ਨੇ। ਉਹਨਾਂ ਦੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਵੀ ਸਨ। ਪੰਜਾਬ ਪੁਲਿਸ ਦੀਆਂ ਪੰਜ ਗੱਡੀਆਂ ਦੇ ਵਿੱਚ ਸਵਾਰ ਟੀਮਾਂ ਨੇ ਦੇਰ ਰਾਤ ਤਕਰੀਬਨ ਗਿਆਰਾਂ ਵਜੇ ਤੱਕ ਕਰਨਾਲ ਦੇ ਇਸ ਪਿੰਡ ਦੇ ਵਿੱਚ ਪਹੁੰਚ ਕੀਤੀ ਤੇ ਇੱਥੇ ਪਹੁੰਚਣ ਸਾਰ ਟੀਮ ਨੇ ਪਿੰਡ ਦੇ ਸਰਪੰਚ ਨੂੰ ਬੁਲਾ ਕੇ ਤੇ ਪਤਾ ਲੱਗਾ ਜੀ ਕਿ ਪੰਚਾਇਤ ਵੱਲੋਂ ਲਵਾਏ ਗਏ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ। ਸਾਬਕਾ ਸਰਪੰਚ ਲਾਡੀ ਦੇ ਘਰ ਦੇ ਕੋਲ ਕੈਮਰੇ ਚੈੱਕ ਕਰਨ ਤੋਂ ਬਾਅਦ ਟੀਮ ਨੇ ਪਿੰਡ ਦੇ ਵੱਖ-ਵੱਖ ਥਾਵਾਂ ਦੇ ਉੱਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਨੂੰ ਚੈੱਕ ਕੀਤਾ ਤਾਂ ਕਿ ਕੋਈ ਇਨਪੁਟ ਮਿਲ ਜਾਵੇ, ਕਿਉਂਕਿ ਨਾ ਤਾਂ ਹਾਲੇ ਤੱਕ ਐਮਐਲਏ ਦਾ ਕੋਈ ਸੁਰਾਗ ਲੱਗਾ, ਨਾ ਹੀ ਉਸ ਦੇ ਰਿਸ਼ਤੇਦਾਰ ਜਿਹੜੇ ਕਿ ਉਹਦੇ ਰਿਸ਼ਤੇ ਦੇ ਵਿੱਚ ਸਾਂਢੂ ਲੱਗਦੇ ਆ। ਪਿੰਡ ਦੇ ਸਾਬਕਾ ਸਰਪੰਚ ਗੁਰਨਾਮ ਲਾਡੀ ਦਾ ਕੁਝ ਪਤਾ ਲੱਗ ਸਕਿਆ, ਮੋਬਾਈਲ ਬੰਦ ਆ ਰਿਹਾ। ਇਸ ਤੋਂ ਇਲਾਵਾ ਕਰਨਾਲ ਦੇ ਕੈਮਰਿਆਂ ਨੂੰ ਵੀ ਖੰਗਾਲਿਆ ਜਾ ਰਿਹਾ, ਯਾਨੀ ਕਿ ਇਸ ਵੇਲੇ ਪੜਤਾਲ ਸਿਰੇ ਦੇ ਉੱਤੇ ਜਾਰੀ ਹੈ। ਇਸ ਖਬਰ ਦੇ ਉੱਤੇ ਟਿੱਪਣੀ ਕਰਦਿਆਂ ਸਿਰਫ ਇੰਨੀ ਗੱਲ ਕਹਿਣੀ ਬਣਦੀ ਆ ਹੋ ਸਕਦਾ ਕਿ ਪੁਲਿਸ ਤੋਂ ਤੇ ਬਾਕੀ ਲੋਕਾਂ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਬਹੁਤ ਤੇਜ਼ ਹੋਵੇ, ਜਿਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ, ਕਈ ਵਾਰੀ ਹਲਕੇ ਦੇ ਲੋਕਾਂ ਨੂੰ ਨਹੀਂ ਵੀ ਪਤਾ ਹੁੰਦਾ। ਹੋ ਸਕਦਾ ਵੀ ਭਾਈ ਉਹਦੀ ਤੇਜ਼ੀ ਦੇ ਬਾਰੇ ਜਾਂ ਉਹਦੇ ਕਿੱਥੇ ਬੈਠਾ ਇਹਦੇ ਬਾਰੇ ਕੁਝ ਕੁ ਲੋਕਾਂ ਨੂੰ ਪਤਾ ਵੀ ਹੋਵੇ। ਹੋ ਸਕਦਾ ਪਠਾਨ ਮਾਜਰਾ ਦੇ ਵੱਲੋਂ ਜਿਹੜੀ ਗੱਲ ਕਹੀ ਗਈ ਉਹ ਸਹੀ ਹੋਵੇ। ਹੋ ਸਕਦਾ ਜੋ ਪੁਲਿਸ ਕਹਿੰਦੀ ਕਿ ਸਾਨੂੰ ਕੋਈ ਸੁਰਾਗ ਨਹੀਂ ਮਿਲਿਆ ਪਰ ਅਸੀਂ ਲੱਭ ਰਹੇ ਹਾਂ, ਇਹ ਵੀ ਗੱਲ ਸਹੀ ਹੋਵੇ। ਇਹ ਗੱਲਾਂ ਹਵਾ ਦੇ ਵਿੱਚ ਲਮਕ ਰਹੀਆਂ ਫਿਲਹਾਲ, ਪਰ ਪਠਾਨ ਮਾਜਰਾ ਦੇ ਵੱਲੋਂ ਇਹ ਗੱਲ ਵੀਡੀਓ ਦੇ ਰੂਪ ਦੇ ਵਿੱਚ ਜਨਤਕ ਕੀਤੀ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਦੇਖ ਸਕਦੇ ਵੱਖ-ਵੱਖ ਥਾਵਾਂ ਤੇ। ਉਹਦੇ ਵਿੱਚ ਇਹ ਗੱਲ ਆਖੀ ਆ ਕਿ ਮੈਨੂੰ ਪਹਿਲਾਂ ਹੀ ਇਸ ਗੱਲ ਦਾ ਪਤਾ ਲੱਗ ਗਿਆ ਸੀ ਕਿ ਪੁਲਿਸ ਮੇਰਾ ਇਨਕਾਊਂਟਰ ਕਰਨਾ ਚਾਹੁੰਦੀ ਆ। ਉਹਨਾਂ ਦੇ ਵੱਲੋਂ ਕੀਤੇ ਗਏ ਦਾਅਵੇ ਦੇ ਮੁਤਾਬਕ ਚਾਰ ਪੰਜ ਸੌ ਪੁਲਿਸ ਮੁਲਾਜ਼ਮ ਤਾਂ ਮੈਨੂੰ ਫੜਨ ਵਾਸਤੇ ਆਇਆ, ਕਈ ਸੀਨੀਅਰ ਅਧਿਕਾਰੀ ਸੀ। ਜਦੋਂ ਮੈਨੂੰ ਪਤਾ ਲੱਗਾ ਵੀ ਭਾਈ ਮੇਰਾ ਕੁਝ ਨਾ ਕੁਝ ਗਲਤ ਹੋ ਸਕਦਾ, ਨੁਕਸਾਨ ਹੋ ਸਕਦਾ, ਮੈਂ ਫਿਰ ਅੱਖ ਬਚਾ ਕੇ ਉਰੇ ਪਰੇ ਹੋ ਗਿਆ, ਨਹੀਂ ਤਾਂ ਭਾਈ ਕੋਈ ਨਾ ਕੋਈ ਮੰਦਭਾਗੀ ਖਬਰ ਵੀ ਆ ਜਾਂਦੀ। ਨਾਲ ਹੀ ਇਹ ਗੱਲ ਕਹੀ ਗਈ ਹੈ ਕਿ ਪੁਲਿਸ ਦੇ ਉੱਤੇ ਦਬਾਅ ਬਣਿਆ, ਇਸ ਕਰਕੇ ਮੇਰੇ ਉੱਤੇ ਦੋਸ਼ ਲੱਗ ਰਿਹਾ ਵੀ ਗੋਲੀ ਚਲਾਈ ਆ। ਨਾਲ ਇਹ ਗੱਲ ਕਹੀ ਆ ਪਠਾਨ ਮਾਜਰਾ ਨੇ ਕਿ ਪੁਲਿਸ ਅਧਿਕਾਰੀ ਬੱਚਿਆਂ ਦੀ ਸਹੁੰ ਖਾ ਲੈਣ ਗੁਰੂ ਘਰ ਦੇ ਵਿੱਚ ਜਾ ਕੇ, ਜੇ ਮੈਂ ਗੋਲੀ ਚਲਾਈ ਹੋਵੇ ਜਾਂ ਹੱਥ ਵੀ ਲਾਇਆ ਹੋਵੇ ਜਾਂ ਮੈਂ ਪਿਸਤੌਲ ਦਿਖਾਇਆ ਵੀ ਹੋਵੇ। ਇਹ ਉਹਦੇ ਵੱਲੋਂ ਗੱਲਾਂ ਕਹੀਆਂ ਗਈਆਂ। ਸੱਚਾਈ ਵਿੱਚੋਂ ਕੀ ਇਹਦੇ ਬਾਰੇ ਪਤਾ ਨਹੀਂਗਾ, ਪਰ ਪਠਾਨ ਮਾਜਰਾ ਨੇ ਬਾਕੀ ਵਿਧਾਇਕਾਂ ਤੇ ਬਾਕੀ ਨੇਤਾਵਾਂ ਨੂੰ ਇਹ ਗੱਲ ਕਹੀ ਹੈ ਕਿ ਉੱਠੋ, ਮੈਂ ਸੱਚ ਬੋਲਣ ਦੇ ਕਰਕੇ ਇਸ ਥਾਂ ਦੇ ਉੱਤੇ ਪਹੁੰਚਿਆ। ਵੇਹਨੇ ਆ ਭਾਈ ਜਿਹੜਾ ਬੀਤੇ ਵੇਲੇ ਦੇ ਵਿੱਚ ਕੇਸ ਨਾਲ ਜੁੜਿਆ ਹੋਇਆ ਔਰਤ ਦੇ ਮਾਮਲੇ ਦਾ, ਇਹਦੇ ਵਿੱਚ ਹੋਰ ਕਿਹੜੇ-ਕਿਹੜੇ ਮੋੜ ਆਉਂਦੇ ਆ। ਵੇਹਨੇ ਆ ਆਉਂਦੇ ਸਮੇਂ ਦੇ ਵਿੱਚ ਪਠਾਨ ਮਾਜਰਾ ਕਿੰਨੀ ਕੁ ਦੇਰ ਤੱਕ ਇਵੇਂ ਲੁਕਿਆ ਰਹਿੰਦਾ ਤੇ ਪੁਲਿਸ ਕਦੋਂ ਇਹ ਗੱਲ ਕਹਿੰਦੀ ਜੀ ਕਿ ਅਸੀਂ ਫੜ ਲਿਆ, ਤੇ ਕਦੋਂ ਪੰਜਾਬ ਦੇ ਮੀਡੀਆ ਦੇ ਵਿੱਚ ਚੱਕਲੋ ਚੱਕਲੋ ਵਾਲੀ ਗੱਲ ਆਉਂਦੀ ਵੀ ਭਾਈ ਪਠਾਨ ਮਾਜਰਾ ਫੜ ਲਿਆ, ਪਠਾਨ ਮਾਜਰਾ ਫੜ ਲਿਆ, ਪਠਾਨ ਮਾਜਰਾ ਫੜ ਲਿਆ। ਵੇਹਨੇ ਕੀ ਬਣਦਾ। ਇੱਕ ਵਿਧਾਇਕ ਇਸ ਵੇਲੇ ਭੱਜਿਆ ਹੋਇਆ, ਇੱਕ ਵਿਧਾਇਕ ਨੂੰ ਲੰਘੇ ਕੱਲ ਅਦਾਲਤ ਦੇ ਵੱਲੋਂ ਜ਼ਮਾਨਤ ਮਿਲ ਗਈ ਆ। ਜਿਹਨੂੰ ਜ਼ਮਾਨਤ ਮਿਲ ਗਈ ਆ ਉਹ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਰਮਨ ਅਰੋੜਾ। ਉਹ ਰਮਨ ਅਰੋੜਾ ਜਿਹਨੂੰ ਵਿਜੀਲੈਂਸ ਨੇ ਫੜਿਆ ਸੀ, ਜਿਹਦੇ ਉੱਤੇ ਕਥਿਤ ਭ੍ਰਿਸ਼ਟਾਚਾਰ ਦੇ ਦੋਸ਼ ਹੈ, ਜਿਹੜਾ ਜਲੰਧਰ ਸੈਂਟਰਲ ਤੋਂ ਆਮ ਆਦਮੀ ਪਾਰਟੀ ਦਾ ਵਿਧਾਇਕ ਆ, ਤੇ ਉਹਦੇ ਬਾਰੇ ਖਬਰਾਂ ਆਈਆਂ ਸੀ ਨਾ ਪੱਖੀ ਬਹੁਤ ਸਾਰੀਆਂ, ਪਰ ਉਹਨੂੰ ਤੇ ਉਹਦੇ ਇੱਕ ਸਾਥੀ ਨੂੰ ਵਿਸ਼ਿਸ਼ਟ ਨੂੰ ਰਾਹਤ ਮਿਲੀ ਆ, ਜ਼ਮਾਨਤ ਮਿਲ ਗਈ ਆ। ਜਦੋਂ ਹੜ੍ਹਾਂ ਦੀ ਗੱਲ ਚੱਲੀ ਆ ਤਾਂ ਇਹ ਵੀ ਦੱਸਣਾ ਬਣਦਾ ਕਿ ਲੰਘੇ ਕੱਲ ਹਰਿਆਣਾ ਦੇ ਵਿੱਚ ਵੀ ਟਾਂਗਰੀ ਨਦੀ ਉਛਲੀ ਆ, ਜਿਹਦੇ ਕਰਕੇ ਆਲੇ ਦੁਆਲੇ ਦੇ ਪਿੰਡ ਆ ਜਿਹੜੇ ਉਹ ਕਈ ਪ੍ਰਭਾਵਿਤ ਹੋਏ ਆ। ਆਲੇ ਦੁਆਲੇ ਦੇ ਕਈ ਖੇਤਰ, ਕਈ ਜਿਵੇਂ ਇਨਕਲੇਵ ਨਗਰ ਆ ਜਿਹੜੇ ਉਹ ਪ੍ਰਭਾਵਿਤ ਹੋਏ ਆ। ਹੋਰ ਵੀ ਕਈ ਥਾਵਾਂ ਤੋਂ ਖਬਰਾਂ ਇਹੋ ਜਿਹੀਆਂ ਆ ਰਹੀਆਂ। ਗੱਲ ਬੜੀ ਸਾਫ਼ ਤੇ ਸਪਸ਼ਟ ਆ, ਕੁਦਰਤ ਕਹਿਰਵਾਨ ਹੋਈ ਤੇ ਮਨੁੱਖ ਨੇ ਵੀ ਕੁਦਰਤ ਦਾ ਘਾਣ ਕਰਨ ਦੇ ਵਿੱਚ ਕਸਰ ਕੋਈ ਨਹੀਂ ਬਾਕੀ ਛੱਡੀ। ਇਸ ਵੇਲੇ ਔਖਾ ਵੇਲਾ, ਔਖੇ ਵੇਲੇ ਦੇ ਵਿੱਚ ਸਭ ਨੂੰ ਪੰਜਾਬ ਦੀ ਤੇ ਬਾਕੀ ਸੂਬਿਆਂ ਦੀ ਮਦਦ ਕਰਨੀ ਚਾਹੀਦੀ ਹੈ, ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਸੋਚਣਾ ਚਾਹੀਦਾ। ਪਰ ਗੱਲ ਸਿਰਫ ਇੱਥੇ ਆ ਕੇ ਮੁੱਕਦੀ ਹੈ ਵੀ ਪੰਜਾਬ ਦੇ ਵਿੱਚ ਇਹ ਹਾਲਾਤ ਬਣਾਉਣ ਦੇ ਪਿੱਛੇ ਜ਼ਿੰਮੇਵਾਰ ਕੌਣ ਆ? ਕੀ ਪੰਜਾਬ ਦੇ ਵਿੱਚ ਹੜ੍ਹ ਲਿਆਂਦੇ ਜਾਂਦੇ ਆ ਜਾਂ ਆਪੇ ਆ ਜਾਂਦੇ ਆ?
ਡੁੱਬਦਾ ਸਾਰਾ ਪੰਜਾਬ ਆ ਤੇ ਪੰਜਾਬ ਬਹੁਤ ਘੱਟ ਡੈਮਾਂ ਦਾ ਪਾਣੀ ਵਰਤਦਾ, ਇਹ ਵੀ ਗੱਲ ਆ। ਡੁੱਬਣ ਲਈ ਪੰਜਾਬ ਆ, ਵਰਤਣ ਦੇ ਲਈ ਕਈ ਹੋਰ ਹਿੱਸੇਦਾਰ ਆ। ਹੁਣ ਪੰਜਾਬ ਦੀ ਮਦਦ ਕਰਨ ਵਾਲੇ ਕੌਣ ਕੌਣ ਆ? ਵੈਸੇ ਨਾਇਬ ਸਿੰਘ ਸੈਣੀ ਸਾਹਿਬ ਨੇ ਪੰਜ ਕਰੋੜ ਰੁਪਏ ਦੀ ਮਦਦ ਕੀਤੀ ਹੈ, ਧੰਨਵਾਦ ਕਰਨਾ ਬਣਦਾ ਉਹਨਾਂ ਦਾ। ਇਹ ਹੁਣ ਜੇਕਰ ਆਪਾਂ ਇਕੱਲੇ ਇਕੱਲੇ ਦਾ ਨਾਂ ਲਈਏ ਵੀ ਭਾਈ ਦੋ ਲੱਖ ਇਹਨੇ ਦਿੱਤਾ, ਪੰਜ ਲੱਖ ਇਹਨੇ ਦਿੱਤਾ, ਇਹ ਇਉਂ ਲੱਗਣਾ ਜਿਵੇਂ ਕਿ ਵਿਆਹ ਦੇ ਵਿੱਚ ਵੇਲਾਂ ਪੜ੍ਹਨ ਵਾਲੀ ਗੱਲ ਹੁੰਦੀ ਆ। ਇਵੇਂ ਨਹੀਂ, ਜਿਹਨੇ ਮਦਦ ਕੀਤੀ ਉਹਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਬਣਦਾ। ਪਰ ਕਿੰਨੀ ਕੁ ਦੇਰ ਤੱਕ ਪੰਜਾਬ ਦੇ ਲੋਕ ਇਹਨਾਂ ਹੜ੍ਹਾਂ ਦੀ ਮਾਰ ਝੱਲਣਗੇ? ਕੱਲ੍ਹ ਮੈਂ ਕੁਝ ਕੁ ਇੰਟਰਵਿਊ ਦੇਖੀਆਂ, ਸਾਡੀ ਪ੍ਰਾਈਮ ਏਸ਼ੀਆ ਦੀ ਟੀਮ ਵੀ ਗਈ ਸੀ ਵੱਖ-ਵੱਖ ਥਾਵਾਂ ਤੇ। ਬਜ਼ੁਰਗ ਮਾਤਾਵਾਂ ਨੂੰ ਸਵਾਲ ਕੀਤਾ, ਉਹ ਕਹਿੰਦੀਆਂ ਪੁੱਤ ਸਾਨੂੰ ਪਤਾ ਹੁੰਦਾ ਜੀ ਕਿ ਡੁੱਬ ਕਿਸੇ ਵੀ ਵੇਲੇ ਸਕਦੇ ਆ, ਪਰ ਜੀ ਨਹੀਂ ਕਰਦਾ ਇਸ ਘਰ ਨੂੰ ਛੱਡ ਕੇ ਜਾਣ ਦੇ ਲਈ। ਚਿੱਤ ਹੀ ਨਹੀਂ ਕਰਦਾ ਵੀ ਭਾਈ ਇੱਥੋਂ ਥਾਂ ਵੇਚ ਕੇ ਅਸੀਂ ਕਿਤੇ ਹੋਰ ਚਲੇ ਜਾਈਏ, ਘਰ ਕਿਤੇ ਹੋਰ ਪਾ ਲਈਏ। ਜੀ ਹੀ ਇੱਥੇ ਲੱਗਦਾ, ਵਿਆਹੀ ਵੀ ਇੱਥੇ ਆਈ ਸੀ, ਚਿੱਤ ਕਰਦਾ ਵੀ ਭਾਈ ਮੈਂ ਮਰਾਂ ਵੀ ਇੱਥੇ ਹੀ, ਇਸੇ ਘਰ ਦੇ ਵਿੱਚ ਹੀ। ਇਹ ਜਜ਼ਬਾਤਾਂ ਦੀ ਗੱਲ ਆ, ਇਹ ਕਾਰੋਬਾਰੀ ਲੋਕ ਨਹੀਂ ਆ। ਕਾਰੋਬਾਰੀ ਲੋਕ ਹੋਣ ਤਾਂ ਜਿੱਥੇ ਇੱਕ ਵਾਰੀ ਨੁਕਸਾਨ ਹੋ ਜੇ ਪਟਕ ਦੇਣੇ ਉਹ ਕੰਮ ਬੰਦ ਕਰਕੇ ਨਵਾਂ ਸ਼ੁਰੂ ਕਰ ਲੈਂਦੇ ਆ। ਇੱਥੇ ਡੋਬਾ ਪੈਂਦਾ ਹੋਵੇ ਉਹ ਉੱਚੀ ਥਾਂ ਦੇ ਉੱਤੇ ਚਲੇ ਜਾਣਗੇ, ਨਾਲੇ ਲੋਨ ਕਰਾ ਲੈਣਗੇ, ਜਾਂ ਉਹਨਾਂ ਦੇ ਕੋਲੇ ਇੰਨਾ ਕੁ ਸਰਮਾਇਆ ਹੁੰਦਾ ਹੀ ਆ ਵੀ ਭਾਈ ਅਸੀਂ ਸੁਰੱਖਿਅਤ ਥਾਂ ਦੇ ਵੱਲ ਜਾਈਏ। ਉਹ ਸੂਬਾ ਵੀ ਬਦਲ ਸਕਦੇ, ਸ਼ਹਿਰ ਵੀ ਬਦਲ ਸਕਦੇ, ਦੇਸ਼ ਵੀ ਬਦਲ ਸਕਦੇ ਆ। ਇਹ ਕੁਝ ਵੀ ਨਹੀਂ ਬਦਲਦੇ, ਇਹ ਖੇਤ ਹੀ ਨਹੀਂ ਬਦਲਦੇ, ਇਹ ਖੇਤਾਂ ਪਿੱਛੇ ਮਰ ਜਾਂਦੇ ਆ। ਤੇ ਅਗਲੀ ਬੇਨਤੀ ਇੱਕ ਹੋਰ ਆ, ਇਹ ਮੇਰੀ ਹੱਥ ਜੋੜ ਕੇ ਬੇਨਤੀ ਆ, ਬਹੁਤ ਸਾਰੇ ਸਤਿਕਾਰਯੋਗ ਸਾਡੇ ਮਾਲ ਮਹਿਕਮੇ ਦੇ ਅਧਿਕਾਰੀ, ਸਾਡੇ ਬਹੁਤ ਸਾਰੇ ਦੋਸਤ ਵੀ ਆ। ਹੁਣ ਜਦੋਂ ਵੱਟਾਂ ਢਹਿ ਗਈਆਂ, ਖਾਲ ਢਹਿ ਗਏ, ਤੇ ਹੁਣ ਜਦੋਂ ਕਿੰਨੀ ਕੁ ਕੈਟਾਗਰੀ, ਕਿਹੜੀ ਕੈਟਾਗਰੀ ਦੇ ਵਿੱਚ ਆਪਾਂ ਆਉਂਦੇ ਆ ਵੀ ਭਾਈ ਸਰਕਾਰੀ ਮੁਆਵਜ਼ਾ ਮਿਲਣਾ ਤੇ ਕਿੰਨਾ ਮਿਲਣਾ ਮੈਨੂੰ ਪਤਾ ਨਹੀਂਗਾ, ਇਹਦੇ ਵਿੱਚ ਕੋਈ ਵੀ ਕਥਿਤ ਤੌਰ ਦੇ ਉੱਤੇ ਹੇਰਾਫੇਰੀ ਨਾ ਹੋਵੇ। ਹੁਣ ਜਿਹੜੀਆਂ ਵੱਟਾਂ ਦਾ ਰੌਲਾ ਨਾ ਪਵੇ, ਹੁਣ ਖਾਲਾਂ ਦਾ ਰੌਲਾ ਨਾ ਪਵੇ, ਹੁਣ ਤਾਂ ਸਾਰਾ ਕੁਝ ਪੱਧਰ ਹੋ ਗਿਆ ਲਗਭਗ। ਪਰ ਜੇਕਰ ਬਚਿਆ ਸਾਰਾ ਕੁਝ ਤਾਂ ਚਲੋ ਆਪਾਂ ਉਹਨੂੰ ਮੁੜ ਕੇ ਵੱਟ ਢਹੀ ਪਈ ਆ, ਆਪਾਂ ਵੱਟ ਮੁੜ ਕੇ ਪਾ ਲੈਂਦੇ ਆ। ਪਰ ਜੇਕਰ ਵੱਟ ਦਾ ਰੌਲਾ ਪੈ ਗਿਆ ਤੇ ਭਾਈ ਇਹ ਰੌਲੇ ਖਤਮ ਕੀਤੇ ਜਾਣ, ਕੋਈ ਲੜਾਈ ਨਾ ਹੋਵੇ। ਤੇ ਮਾਲ ਮਹਿਕਮੇ ਦੇ ਵੱਲੋਂ, ਪਟਵਾਰੀ ਸਾਹਿਬਾਨ ਦੇ ਵੱਲੋਂ, ਕਾਨੂੰਗੋ ਸਾਹਿਬਾਨ ਦੇ ਵੱਲੋਂ, ਬਾਕੀ ਅਧਿਕਾਰੀਆਂ ਦੇ ਵੱਲੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹੁਣ ਜਦੋਂ ਗਰਦੌਰੀਆਂ ਹੋਣੀਆਂ, ਜਦੋਂ ਸਾਰਾ ਕੁਝ ਪੜਤਾਲ ਹੋਣੀ ਹੈ, ਲੇਖਾ ਜੋਖਾ ਹੋਣਾ, ਉਹਦੇ ਵਿੱਚ ਇਹਨਾਂ ਲੋਕਾਂ ਦੀ ਇਮਾਨਦਾਰੀ ਦੇ ਨਾਲ ਮਦਦ ਕੀਤੀ ਜਾਵੇ, ਇਹਦੇ ਵਿੱਚ ਕੋਈ ਝੋਲ ਨਾ ਨਜ਼ਰ ਆਵੇ। ਕਈ ਵਾਰ ਝੋਲ ਦੀਆਂ ਖਬਰਾਂ ਵੀ ਆਉਂਦੀਆਂ। ਹਰ ਮਹਿਕਮੇ ਦੇ ਵਿੱਚ ਕੁਝ ਕੁ ਚੰਗੇ ਲੋਕ ਵੀ ਹੁੰਦੇ ਆ, ਕੁਝ ਕੁ ਚੰਗੇ ਤੋਂ ਉਲਟ ਵੀ ਹੁੰਦੇ, ਪੱਤਰਕਾਰ ਵੀ ਇਵੇਂ ਹੀ ਆ। ਸੋ ਮੇਰੀ ਬੇਨਤੀ ਆ ਕਿ ਫਸੇ ਹੋਇਆਂ ਤੋਂ ਇੱਕ ਰੁਪਈਆ ਨਾ ਲਿਓ ਤੁਸੀਂ। ਤੇ ਜਿਹੜੇ ਲੋਕਾਂ ਨੂੰ ਇਸ ਵੇਲੇ ਬਾਹਰਲੇ ਮੁਲਕਾਂ ਦੇ ਵਿੱਚੋਂ ਦਾਨ ਆ ਰਿਹਾ, ਉਹਨਾਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਵੀ ਇੱਕ ਰੁਪਈਆ ਨਾ ਰੱਖਿਓ, ਤੁਸੀਂ ਵੱਧ ਤੋਂ ਵੱਧ ਉੱਥੇ ਹੀ ਲਾਇਓ। ਤੇ ਬਾਹਰਲੇ ਲੋਕਾਂ ਨੂੰ ਮੇਰੀ ਬੇਨਤੀ ਹੈ ਜੀ, ਭੈਣਾਂ ਵੀਰਾਂ ਨੂੰ, ਕਿ ਤੁਸੀਂ ਦਾਨ ਕਰਦੇ ਹੋ, ਤੁਹਾਡਾ ਬਹੁਤ ਸ਼ੁਕਰੀਆ, ਪਰ ਤੁਸੀਂ ਥੋੜ੍ਹਾ ਜਿਹਾ ਨਾ ਸੋਚ ਸਮਝ ਕੇ ਦਾਨ ਕਰਿਓ। ਇਹ ਜੰਗ ਲੰਮੀ ਚੱਲਣੀ ਆ।
ਇਸ ਜੰਗ ਦੇ ਵਿੱਚ ਬਹੁਤ ਕੁਝ ਹਾਲੇ ਹੋਰ ਹੋਣਾ, ਇਹਦੇ ਵਿੱਚ ਹਾਲੇ ਟਰੈਕਟਰਾਂ ਦਾ ਤੇਲ ਤੋਂ ਲੈ ਕੇ ਤੇ ਬੜਾ ਕੁਝ ਹੋਰ ਚੱਲਣਾ ਜਦੋਂ ਖੇਤਾਂ ਦੇ ਵਿੱਚੋਂ ਰੇਤ ਚੁੱਕਣੀ ਆ। ਆਪਾਂ ਆਉਂਦੇ ਦਿਨਾਂ ਦੀਆਂ ਚੁਣੌਤੀਆਂ ਦੇ ਬਾਰੇ ਧਿਆਨ ਨਹੀਂ ਕਰ ਰਹੇ, ਜਦ ਕਿ ਚੁਣੌਤੀਆਂ ਬਹੁਤ ਵੱਡੀਆਂ ਹੋਣੀਆਂ ਆਉਂਦੇ ਸਮੇਂ ਦੇ ਵਿੱਚ। ਸੋ ਸਭ ਕੁਝ ਠੀਕ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਕਾਮਨਾ ਕਰਦੇ ਆ। ਇਹ ਹੜ੍ਹ ਨਾ ਆਇਆ ਕਰਨ, ਇਹਨਾਂ ਹੜ੍ਹਾਂ ਦੇ ਉੱਤੇ ਸਾਜ਼ਿਸ਼ ਨਾ ਹੋਇਆ ਕਰੇ, ਇਹ ਹੜ੍ਹ ਲੋਕਾਂ ਨੂੰ ਨਾ ਡੋਬਣ, ਇਹਨਾਂ ਹੜ੍ਹਾਂ ਦੇ ਕਰਕੇ ਲੋਕ ਨਾ ਮਰਨ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਬਾਕੀ ਪੰਜਾਬੀਆਂ ਦੇ ਜਜ਼ਬੇ ਨੂੰ ਸਲਾਮ, ਇਹਨਾਂ ਦੀ ਸਮੂਹਿਕਤਾ ਨੂੰ ਸਲਾਮ, ਇਹਨਾਂ ਦੇ ਏਕੇ ਨੂੰ ਸਲਾਮ। ਭਾਵੇਂ ਲੱਖ ਵਾਰ ਲੜਨ ਪਰ ਔਖੀ ਘੜੀ ਦੇ ਵਿੱਚ ਇੱਕ ਹੋ ਜਾਂਦੇ ਆ। ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ੍ਹ ਨੂੰ ਖਬਰ ਦੀ ਖਬਰ ਇਸ ਵੇਲੇ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।